ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੀ ਆਪਾਂ ਮਕਾਨ ਦਾ ਕੰਮ ਸ਼ੁਰੂ ਕਰਨ ਲੱਗੇ ਆ। ਜਿਹੜੇ ਭਰਾ ਆਪਾਂ ਨੂੰ ਇਟਲੀ ਤੇ ਦੇਖਦੇ ਆ ਜੀ, ਤੁਹਾਡੇ ਲਈ ਵੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਹੋਣਗੀਆਂ ਵੀ ਜੇ ਤੁਸੀਂ ਘਰ ਦੀ ਰਿਪੇਅਰ ਕਰਾਉਣੀ ਤਾਂ ਤੁਹਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ। ਤੇ ਜਿਹੜੇ ਇੰਡੀਆ ਤੋਂ ਆ ਜੀ, ਤੁਹਾਡੇ ਲਈ ਤਾਂ ਹੋਣਗੀਆਂ ਵੀ ਜੇ ਤੁਸੀਂ ਉਰੇ ਆ ਕੇ ਆਪਣਾ ਘਰ ਖਰੀਦਣਾ। ਪਿੱਛੇ ਐਂਬੂਲੈਂਸ ਆ ਰਹੀ ਆ, ਮਾੜਾ ਜਿਹਾ ਲੰਘ ਜਾਵੇ। ਤੇ ਬਾਕੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਹੋਣਗੀਆਂ ਜੀ। ਤੇ ਸਮਾਨ ਸਮੂਨ ਆਪਾਂ ਨੇ ਘਰ ਦਾ ਲਿਆਂਦਾ। ਬਾਕੀ ਸਮਾਨ ਆਪਣਾ ਘਰ ਹੈਗਾ ਤਾਂ ਜੀ ਦੋ ਪੋਰਸ਼ਨਾਂ ਦੇ ਵਿੱਚ, ਇੱਕ ਵਾਲਾ ਪੋਰਸ਼ਨ ਤਿਆਰ ਆ, ਇੱਕ ਵਾਲਾ ਪੋਰਸ਼ਨ ਆਪਾਂ ਨੇ ਤਿਆਰ ਕਰਨਾ। ਹੁਣ ਆਪਣੇ ਮਿਸਤਰੀ ਲੱਗ ਜਾਣੇ ਜੀ। ਤੁਹਾਨੂੰ ਆਪਾਂ ਰੋਜ਼ ਜਿਹੜੀ ਵੀਡੀਓ ਬਣਾਏ ਕਰਾਂਗੇ ਤੇ ਇਨਫੋਰਮੇਸ਼ਨ ਵੀ ਤੁਹਾਡੇ ਤੱਕ ਪਹੁੰਚਣੀ ਆ, ਜਾਂ ਤੁਸੀਂ ਵੀਡੀਓ ਦੇਖਣੀ ਆ ਵੀ ਕਿਹੜਾ ਕਿਹੜਾ ਕੰਮ ਕਿਵੇਂ ਕਿਵੇਂ ਹੁੰਦਾ ਜੀ ਉਰੇ। ਜੇ ਆਪਾਂ ਨੇ ਕੋਈ ਕੰਧ ਵੀ ਕੱਢਣੀ ਆ ਤਾਂ ਉਹਨੂੰ ਪਾਸ ਕਰਾਉਣਾ ਪੈਂਦਾ, ਬਕਾਇਦਾ ਆਰਕੀਟੈਕਟ ਕਰਨਾ ਪੈਂਦੇ ਆ, ਤੇ ਤਾਂ ਜਾ ਕੇ ਸਾਰਾ ਪ੍ਰੋਸੀਜਰ ਸ਼ੁਰੂ ਹੁੰਦਾ ਤੇ ਬਕਾਇਦਾ ਘਰ ਦੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ। ਬਾਕੀ ਇਨਫੋਰਮੇਸ਼ਨ ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਈ ਜਾਣੀ। ਤੇ ਜਿਹੜਾ ਖਰਚਾ ਪਾਣੀ ਹੋਊਗਾ ਵੀ ਕਿੰਨਾ ਕੁ ਖਰਚਾ ਆ ਗਿਆ ਸਮਾਨ ਸਮੂਨ ਦਾ, ਆਪਾਂ ਸਾਰਾ ਮਾਰਕੀਟ ਦੇ ਵਿੱਚ ਤੁਹਾਨੂੰ ਦਿਖਾਉਂਗੇ ਕਿ ਘਰ ਦਾ ਸਮਾਨ ਕਿੰਨੇ ਕੁ ਕੋਸਟਲੀ ਆ ਉਰੇ। ਕੰਮ ਕੋਸਟਲੀ ਤਾਂ ਹੈਗਾ ਹੀ ਆ ਜੀ ਇੰਡੀਆ ਦੇ ਨਾਲੋਂ। ਤੇ ਬਾਕੀ ਤੁਸੀਂ ਦੇਖ ਲੈਣਾ ਵੀਡੀਓ ਦੇ ਵਿੱਚ। ਤੇ ਬਿਲਕੁਲ ਆਪਣੀਆਂ ਜਿਹੜਾ ਮਕਾਨ ਆ ਜੀ, ਉਹ ਵੀ ਤੁਹਾਨੂੰ ਦਿਖਾ ਦੇਣਾ ਵੀ ਬਸ ਕੰਧਾਂ ਹੀ ਖੜੀਆਂ, ਸਾਰਾ ਤਿਆਰ ਕਰਨਾ ਆਪਾਂ ਨੇ। ਚਲੋ ਜੀ, ਜਿਹੜਾ ਕੁਛ ਆਹ ਵਾਲਾ ਇਦਾਂ ਆਪਣਾ ਮਕਾਨ ਆ ਜੀ, ਥੱਲੇ ਵਾਲਾ ਪੋਰਸ਼ਨ ਆਪਾਂ ਨੇ ਤਿਆਰ ਕਰਨਾ ਜੀ। ਹੁਣ ਜਿਹੜਾ ਥੱਲੇ ਇਹਨੂੰ ਮੋਡੀਫਿਕੇਸ਼ਨ ਵੀ ਕਰਤੀ ਆਪਾਂ ਨੇ, ਵੀ ਮੋਡੀਫਿਕੇਸ਼ਨ ਇਦਾਂ ਹੀ ਵੀ ਜਿਹੜੀ ਟੱਕ ਇਹਨਾਂ ਵਿੱਚੋਂ ਇੱਕ ਮੇਨ ਗੇਟ ਰੱਖਿਆ ਜੀ ਆਪਾਂ ਨੇ, ਤੇ ਆਹ ਆਪਾਂ ਨੇ ਇੱਧਰ ਟਾਕੀ ਬਣਾਤੀ। ਬਾਕੀ ਨਾਲ ਦੀ ਨਾਲ ਤੁਸੀਂ ਦੇਖੀ ਜਾਣਾ ਵੀਡੀਓ ਦੇ ਵਿੱਚ। ਸਮਾਨ ਕੁਛ ਆਪਾਂ ਨੇ ਥੋੜਾ ਬਹੁਤਾ ਲੈ ਵੀ ਆਂਦਾ। ਆਹ ਦੇਖੋ ਜੀ, ਸਮਾਨ ਗਰਾਜ ਦੇ ਵਿੱਚ ਰੱਖਿਆ ਹੋਇਆ ਆਪਾਂ ਨੇ। ਇਹਦੇ ਵਿੱਚ ਪੈਪ ਪੂਪ ਲਿਆਂਦੇ, ਸਮਿੰਟ ਸਮੁੱਟ ਮਾੜਾ ਮੋਟਾ ਲਿਆਂਦਾ, ਠੀਕ ਆ। ਤੇ ਆ ਜਿਹੜਾ ਬਿਜਲੀ ਦਾ ਸਮਾਨ ਆ, ਪਲੰਬਰ ਦਾ ਸਮਾਨ ਆਪਣਾ ਆ ਗਿਆ। ਤੇ ਮਿਸਤਰੀ ਕਹਿੰਦੇ ਤੇ ਵੀ ਅੱਜ ਉਹਨਾਂ ਨੇ ਬਿਜਲੀ ਵਾਲਿਆਂ ਨੇ ਆ ਜਾਣਾ ਆ, ਬਿਜਲੀ ਦੀਆਂ ਪਾਈਪਾਂ ਪੂਪਾਂ ਦੀਆਂ ਨਿਸ਼ਾਨੀਆਂ ਨਿਸ਼ੂਨੀਆਂ ਲਾਉਣੀਆਂ ਆਪਾਂ ਨੇ, ਮੁੰਡੇ ਆਉਣੇ ਵਾਲੇ ਹੀ ਆ। ਤੇ ਬਾਕੀ ਤੁਹਾਨੂੰ ਘਰ ਦੀ ਵੀ ਅੰਦਰ ਤੇ ਨਿਗਾਹ ਮਰਾ ਦਿੰਦੇ ਆ ਇੱਕ ਵਾਰੀ। ਤੁਸੀਂ ਪਹਿਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਲੈਣਾ ਵੀ ਕਿੱਦਾਂ ਦਾ ਆਹ ਸਾਰਾ ਕੁਝ ਆਪਣਾ ਮੋਡੀਫਾਈ ਹੋ ਜਾਣਾ। ਆਹ ਦੇਖੋ, ਆਹ ਸਾਰਾ ਜਿਹੜਾ ਪਹਿਲਾਂ ਮਾਲਕ ਤਾ ਨਾ, ਉਹਨੇ ਕੰਮ ਅੱਧ ਵਿਚਾਲੇ ਹੀ ਛੱਡਿਆ ਹੋਇਆ। ਸਾਰਾ ਆਪਾਂ ਨੇ ਪੱਟ ਦੇਣਾ। ਇਹ ਪੱਟ ਕੇ ਆਪਣਾ ਸਾਰਾ ਕੁਝ ਟੋਟਲੀ ਨਵਾਂ ਹੋਣਾ ਜੀ। ਹੁਣ ਆਪਣੀ ਕਿਚਨ ਵੀ ਇੱਧਰਲੀ ਸਾਈਡ ਚਲੇ ਜਾਣੀ, ਉੱਥੇ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਟਾਕੀ ਆ ਜਾਣੀ, ਠੀਕ ਆ। ਤੇ ਇੱਧਰ ਆਹ ਸਟੋਰ ਰੂਮ ਹੋ ਗਿਆ, ਤੇ ਉੱਧਰ ਵਾਸ਼ਰੂਮ ਹੋ ਗਿਆ, ਤੇ ਇੱਥੇ ਕਮਰਾ ਹੋ ਗਿਆ ਤੇ ਇੱਧਰ ਆਪਣਾ ਮਾਸਟਰ ਬੈੱਡਰੂਮ ਹੋ ਗਿਆ। ਠੀਕ ਆ, ਇਹ ਸਾਰਾ ਹੁਣ ਤੁਸੀਂ ਐਂਡ ਦੇ ਵਿੱਚ ਤੱਕ ਦੇਖੀ ਜਾਣਾ ਜੀ ਕਿਆ ਕਿਆ ਕਰਦੇ ਆ ਆਪਾਂ। ਠੀਕ ਆ, ਤੇ ਹੁਣ ਬਿਜਲੀ ਵਾਲੇ ਮੁੰਡੇ ਆਉਣੇ ਵਾਲੇ ਆ ਤੇ ਬਕਾਇਦਾ ਬਾਅਦ ਚੋਂ ਆਹ ਵਿਹੜੇ ਬੂੜੇ ਦਾ ਵੀ ਕੰਮ ਆਪਾਂ ਨੇ ਕਰਵਾ ਦੇਣਾ। ਠੀਕ ਆ, ਬਿਜਲੀ ਵਾਲੇ ਮੁੰਡੇ ਦੇ ਆਏ ਤੇ ਬਾਅਦ ਫਿਰ ਆਪਾਂ ਕਰਦੇ ਹਾਂ ਬਲੌਗ ਕੰਟੀਨਿਊ ਸ਼ੁਰੂ। ਠੀਕ ਆ, ਲਓ ਜੀ ਬਿਜਲੀ ਵਾਲੇ ਮੁੰਡੇ ਆ ਗਏ ਤੇ ਤੇ ਉਹਨਾਂ ਨੇ ਕਰ ਛੱਡਿਆ ਜੀ ਆਹ ਪੱਟ ਪਟਈਆ ਸਾਰਾ। ਤੇ ਇਹ ਹੁਣ ਆਪਾਂ ਨੇ ਕੱਢਣਾ ਬਾਹਰ, ਉਹ ਕਹਿੰਦੇ ਸਾਰਾ ਸਾਫ਼ ਕਰ ਦਿਓ ਆ ਵੀ, ਹੁਣ ਇਹ ਆਪਾਂ ਨੇ ਕੱਢਣਾ ਬਾਹਰ ਹੁਣ। ਠੀਕ ਆ, ਤੇ ਇੱਧਰ ਆਹ ਸਾਰੀਆਂ ਪੈਪਾਂ ਪੂਪਾਂ ਪੱਟ ਛੱਡੀਆਂ, ਕਿਉਂਕਿ ਫਿਰ ਉਹ ਲੈਵਲ ਚਾਹੀਦਾ ਨਾ ਉਰੇ ਆਪਾਂ ਨੂੰ। ਜਿਹੜੀ ਛੱਤ ਆ ਨਾ ਉਰੇ, ਉਰੇ ਦੋ ਸੱਤਰ ਤੇ ਛੱਤ ਘੱਟ ਨਹੀਂ ਚਾਹੀਦੀ, ਵੀ ਜਿਵੇਂ ਥੱਲੇ ਤੋਂ ਮਿਣ ਕੇ ਧਰਤੀ ਤੋਂ ਲੈ ਕੇ ਉੱਪਰ ਤੱਕ ਜਿਹੜੀ ਡਿਸਟੈਂਸ ਆ ਗੱਭੇ ਵਾਲਾ, ਤਾਂ ਉਹ ਦੋ ਸੱਤਰ ਚਾਹੀਦਾ। ਫਿਰ ਉਹ ਢੇਰੀਆਂ ਢੂਰੀਆਂ ਲਾ ਕੇ ਕਹਿੰਦਾ ਜੀ ਆਹ ਤੁਸੀਂ ਬਾਹਰ ਕੱਢਦੇ ਹੋ। ਤੇ ਬਾਕੀ ਹੁਣ ਜਿਹੜੇ ਆ ਪੈਪ ਪੂਪ ਆ, ਇਹ ਵੀ ਹੁਣ ਆਪਾਂ ਨੇ ਗੱਡੀ 'ਚ ਜਿਹੜੇ ਉਹ ਬਾਹਰ ਪਏ ਆ ਇਹ ਗੇਰੇ ਆਉਣੇ। ਤੇ ਜਿਹੜੇ ਆਹ ਉਰੇ ਆਹ ਤਾਂਬੇ ਵਾਲੇ ਪੈਪ ਹੁੰਦੇ ਆ ਨਾ, ਇਹ ਆਪਣੇ ਉਰੇ ਵਿਕ ਜਾਣੇ। ਬਾਕੀ ਜਿਹੜਾ ਦੂਆ ਪਲਾਸਟਿਕ ਵਾਲਾ ਮਾਲ ਆ, ਇਹ ਸਾਰਾ ਆਪਾਂ ਨੇ ਗੇਰ ਗੂਰ ਆਉਣਾ। ਠੀਕ ਆ ਜੀ, ਹੁਣ ਕੰਮ ਕਰਦੇ ਆ ਸ਼ੁਰੂ। ਲਾਈ ਅੰਦਰ ਆ ਸਮਾਨ ਸਾਰਾ ਕੱਢਤਾ, ਹੁਣ ਇਹ ਗੇਰ ਕੇ ਆਉਣਾ ਆਪਾਂ ਨੇ। ਠੀਕ ਆ, ਤੇ ਸਾਰਾ ਇੱਥੇ ਬਣੀਆਂ ਹੋਈਆਂ ਜਿੱਥੇ ਪਲਾਸਟਿਕ ਗੱਤਾ ਸਭ ਕੁਝ ਗਿਰਦਾ, ਉੱਥੇ ਆਪਾਂ ਨੇ ਹੁਣ ਗੇਰੇ ਆਉਣਾ। ਠੀਕ ਆ, ਅੱਜ ਡੇ ਵਨ ਚ ਇੰਨਾ ਕੁ ਕੰਮ ਹੋਇਆ ਆਪਣਾ। ਠੀਕ ਆ, ਤੇ ਮਿਲਦੇ ਆ ਹੁਣ ਤੁਹਾਨੂੰ ਆਪਾਂ ਡੇ ਟੂ ਚ ਕਿਆ ਕਰਦੇ ਆ ਵੀ ਅਗਲੀ ਵਾਰੀ ਹੁਣ ਤੁਹਾਨੂੰ ਦੱਸਾਂਗੇ। ਲੈ ਜੀ ਅੱਜ ਡੇ ਟੂ ਹੋ ਗਿਆ, ਮੁੰਡੇ ਲੱਗੇ ਹੋਏ ਆ ਇੱਧਰ ਆਪਣੇ ਸੋਨੂ ਹੁਣੀ ਮਿਸਤਰੀ ਹੁਣੀ ਆਏ ਹੋਏ ਆ। ਐਦਾਂ ਆਪਾਂ ਨੇ ਸਫਾਈ ਸਫੂਈ ਕਰਤੀ ਦੀ ਸਾਰੀ, ਆ ਬਿਜਲੀ ਵਾਲੇ ਤਾਰਾਂ ਤੂਰਾਂ ਪਾ ਗਏ। ਤੁਹਾਨੂੰ ਮਿਲਾਉਂਗੇ ਉਹਦੇ ਨਾਲ, ਮੁੰਡੇ ਨਾਲ ਵੀ ਗੱਲਬਾਤ ਕਰਾਉਂਦੇ ਆ। ਮਾੜਾ ਹੱਥ ਖੜਾ ਕਰਦੇ ਹੋ, ਤੁਹਾਡੇ ਨਾਲ ਮਿਲਾਉਂਦੇ ਆ ਜੀ ਮੁੰਡੇ ਨੂੰ, ਮਿਸਤਰੀ ਆਪਣਾ ਪਲੰਬਰ ਵੀ ਮੁੰਡਾ ਆਪੇ ਆ। ਤੇ ਟਾਈਲਾਂ ਟੂਲਾਂ ਇਹਨੇ ਹੀ ਲਾਉਣੀਆਂ ਸਾਰੀਆਂ। ਐਦਾਂ ਹੁਣ ਦੇਖ ਲਓ ਜੀ, ਆਹ ਸਾਰੀ ਭੰਨ ਤੋੜ ਕਰਤੀ ਬਿਜਲੀ ਵਾਲਿਆਂ ਨੇ।
ਇਹ ਹੈਗਾ ਸੋਨੂ ਵੀਰ ਆਪਣਾ ਹੀ ਖਮਾਣੋ ਦਾ ਹੀ ਆ ਮੁੰਡਾ ਹੈ। ਵੀਰ ਲੈ ਕਰ ਲੈ ਮਾੜਾ ਮੋਟਾ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹਾਂ ਹਾਂ ਵਧੀਆ ਜੀ ਵਧੀਆ ਵੀਰ, ਠੀਕ ਠਾਕ। ਤੇ ਇਹ ਹੈਗਾ ਜੀ ਆਪਣਾ ਬਾਥਰੂਮ। ਇਹਨੇ ਬਾਥਰੂਮ 'ਚ ਹੁਣ ਆਹ ਵੀਰ ਆਪਣਾ ਉਹਦਾ ਹੁਣ ਵਾਸ਼ ਬੇਸਿਨ ਦਾ ਹੀ ਕਰ ਰਹੇ ਆ ਨਾ ਤੁਸੀਂ ਜਿੱਥੇ। ਠੀਕ ਆ ਜੀ, ਇਹਦਾ ਨਾਲ ਦੀ ਨਾਲ ਤੁਹਾਨੂੰ ਸਾਰਾ ਦਿਖਾਈ ਜਾਣਾ। ਠੀਕ ਆ, ਤੁਹਾਨੂੰ ਬਕਾਇਦਾ ਹੀ ਤੁਸੀਂ ਸਾਰਾ ਸੋਨੂ ਵੀਰ ਦਾ ਕੰਮ ਦੇਖਿਓ ਐਂਡ ਦੇ ਵਿੱਚ। ਮੁੜ ਕੇ ਮੁੰਡੇ ਦਾ ਸਾਰਾ ਕੰਟੈਕਟ ਨੰਬਰ ਤੁਹਾਨੂੰ ਸਾਰਾ ਹੀ ਆਪਾਂ ਸਕਰੀਨ ਤੇ ਸ਼ੋਅ ਕਰ ਦੇਣਾ ਤੁਹਾਨੂੰ ਨਾਲ ਦੀ ਨਾਲ। ਇਹ ਹੁਣ ਆਪਣਾ ਘਰ ਪੂਰਾ ਜਦ ਤੱਕ ਹੈ ਡੇਲੀ ਦੀ ਡੇਲੀ ਵੀਡੀਓ ਬਣਾਏ ਕਰੂੰਗੇ ਜੀ ਆਪਾਂ, ਤੁਹਾਨੂੰ ਰੋਜ਼ ਆਪਾਂ ਦਿਖਾਏ ਕਰਾਂਗੇ ਕਿ ਅੱਜ ਆਹ ਕੁਛ ਕਰਿਆ ਆਪਾਂ ਨੇ, ਸਮਾਨ ਸਮੂਨ ਆ ਲਿਆਂਦਾ। ਠੀਕ ਆ ਜੀ, ਨਾਲ ਦੀ ਨਾਲ ਤੁਸੀਂ ਸਾਰਾ ਦੇਖਿਓ ਜੀ ਤਿਆਰ ਹੁੰਦਾ ਕਿੱਦਾਂ ਦਾ ਜੀ ਘਰ ਹੋਣਾ, ਸਾਰਾ ਦੇਖ ਲਓ ਤੁਸੀਂ ਇੱਕ ਵਾਰੀ ਵੀਡੀਓ ਦੇ ਵਿੱਚ। ਕਰ ਲਓ ਕਰ ਲਓ ਵੀਰ ਕੰਮ, ਕੋਈ ਨਹੀਂ। ਹੋਰ ਜੀ ਵੀਰ ਕਿਵੇਂ ਹੋ? ਕਰਤਾ ਜੀ ਸ਼ੁਰੂ? ਕਿਵੇਂ ਜੀ, ਕਿਵੇਂ ਆ ਸੋਨੂੰ ਵੀਰ? ਫਿਰ ਮਹਾ ਹੁਣ ਜਾ ਕੇ ਗੱਲਾਂ ਬਾਤਾਂ ਫਿਰ ਨਾਲ ਦੀ ਨਾਲ ਨਾਲੇ ਮਾਰੀ ਜਾਣੀ, ਨਾਲੇ ਆਪਣਾ ਵਲੋਗ ਬਣਾਈ ਜਾਣਾ, ਫਿਰ ਗੱਲਬਾਤ ਹੁੰਦੀ ਨਹੀਂ ਹੈਗੀ ਉਵੇਂ। ਅੱਜ ਵੀਰ ਕਿਆ ਕਰ ਰਹੇ ਆਪਾਂ?
ਕਰ ਰਹੇ ਹਾਂ
ਠੀਕ ਹੈ ਜੀ, ਪੈਪ ਪਾ ਰਹੇ ਜੀ, ਠੀਕ ਆ। ਬਾਕੀ ਤੁਹਾਡੀ ਵੀ ਵੀਰ ਹਨਾ, ਆਪਾਂ ਹੁਣ ਜੇ ਕਿਸੇ ਨੇ ਕੰਮ ਕਰਵਾਉਣਾ ਹਨਾ, ਟਾਈਲਾਂ ਹੋਈਆਂ, ਕਾਰਤਾ ਜੈਸੋ ਦਾ ਹੋਇਆ ਹਨਾ, ਪਲੰਬਰ ਦਾ ਤੁਸੀਂ ਆਹ ਕੰਮ ਦੇਖ ਹੀ ਰਹੇ ਆ। ਆਹ ਦੇਖੋ ਵੀਰ, ਇਹ ਨਾਲ ਵੀਰ ਦੇ ਤੁਹਾਡਾ ਨਾਮ ਵੀਰ ਹਨਾ ਗੁਰਵਿੰਦਰ ਸਿੰਘ, ਇਹ ਨਾਲ ਹੀ ਹੁੰਦਾ ਸੋਨੂੰ ਦੇ ਨਾਲ। ਪਿਛਾ ਵੀ ਆਪਾਂ ਤੁਹਾਨੂੰ ਦੱਸਿਆ ਤਾਂ ਵੀਡੀਓ ਦੇ ਵਿੱਚ ਵੀ ਖਮਾਣੋਂ ਦਾ ਹੀ ਆ ਵੀਰ। ਆਹ ਟੈਂਕੀ ਫਿੱਟ ਕਰਤੀ ਵੀਰ ਹਨਾ? ਠੀਕ ਆ ਜੀ। ਦੂਜੀ ਦੂਜੀ ਇਹ ਆਪਣੀ ਦੂਜੀ ਸੀਟ ਹੋਊਗੀ ਜਿਹੜੀ ਕੰਧ ਦੇ ਵਿੱਚ ਆਈ, ਇਹਦੇ ਮੂਹਰੇ ਕਾਰਤਾ ਜੈਸੋ ਲੱਗਣਾ ਹਨਾ। ਹਾਂ ਜਿਵੇਂ ਠੀਕ ਆ ਠੀਕ ਆ। ਮਹਾ ਫਿਰ ਨਾਲ ਦੀ ਨਾਲ ਠੀਕ ਆ, ਫਿਰ ਪਹਿਲਾਂ ਮੈਂ ਗੱਲਾਂ ਬਾਤਾਂ ਫਿਰ ਮਾਰ ਕੇ ਫਿਰ ਮੁੜ ਕੇ ਵੀਡੀਓ ਨਹੀਂ ਬਣਦੀ।
ਮਸ਼ੀਨ ਲਿਆਉਣੀ।
ਹਾਂ ਠੀਕ ਆ, ਆ ਵੀ ਪੈਪ ਪਾਤੇ ਹਨਾ। ਉਹ ਦੂਆ ਕੱਲ ਤਾਂ ਸੋਨੂੰ ਉਹ ਦੇਖ ਜਾਂਦਾ ਤਾ ਜਿਹੜਾ, ਉਹ ਵੀ ਠੀਕ ਆ ਸਤੂਫਾ ਜਿਹੜਾ ਗੈ ਉਹ ਗੈਸ ਵਾਲਾ, ਉਹ ਵੀ ਜਿਹੜਾ ਨਾ ਨਾ ਪਾਣੀ ਵਾਲਾ ਹੀ, ਉਹ ਠੀਕ ਆ।
ਹੂੰ ਬਿਜਲੀ ਵਾਲਾ ਕਿ ਪਾਣੀ ਵਾਲਾ?
ਉਹ ਤਾਂ ਬਹੁਤ ਤਰ੍ਹਾਂ ਦੇ ਪਏ ਆ ਉੱਥੇ, ਉਹ ਬਹੁਤ ਤਰ੍ਹਾਂ ਦੇ ਪਏ ਆ ਵੀਰ, ਉਹੀ ਉਹੀ ਚੱਕ ਲਿਆਵਾਂਗੇ।
ਉਹ ਲਿਆਵਾਂਗੇ ਫਿਰ ਪਾਣੀ ਵਾਲਾ।
ਆ ਜਿਹੜੀ ਮੇਨ ਪਾਈਪ ਆਪਣੀ ਬਾਹਰ ਜਾ ਰਹੀ ਆ, ਇਹ ਕਿਹੜੀ ਪਾਈਪ?
ਨਹੀਂ ਨਾ, ਸਾਰੇ ਘਰ ਨੂੰ ਪਾਣੀ ਨਹੀਂ ਜਾਣਾ।
ਠੀਕ ਆ, ਇਹ ਪਾਣੀ ਵਾਲੀ ਪਾਈਪ ਆ। ਗਰਮ ਠੰਡੇ ਵਾਲੀ ਦੂਈ ਲੈਦੀ ਜਾਣੀ ਹੈ ਨਾ ਨਾਲ।
ਨਾ, ਉਹ ਨਹੀਂ ਜਾਣੀ ਇੱਥੋਂ ਕੋਈ ਵੀ, ਉਹਦਾ ਬਸ ਇੱਥੇ ਹੀ ਆਉਣੀ ਆ।
ਠੀਕ ਆ।
ਇਹਦਾ ਇੱਕ ਸਾਰੇ ਇਹਨੇ ਪਾਣੀ ਕਲਈਏ ਚ ਲੈ ਕੇ ਆਣਾ, ਬਾਕੀ ਸਾਰੇ ਕਲਈਏ ਚ ਹੀ ਆਉਣੇ ਨੇ। ਇੱਕੇ ਬਸ ਆਈ, ਇਹਨੇ ਉਹ ਪਾਣੀ ਲੈ ਕੇ ਆਣਾ ਕਲਈਏ ਚ, ਇਹਨਾਂ ਨੂੰ ਵੀ ਕਲਈਏ ਨਹੀਂ ਦੇਣਾ ਪਾਣੀ ਉਧਰੋਂ ਹੀ।
ਠੀਕ ਆ, ਠੀਕ ਆ। ਹਾਂ,
ਤੇ ਬਸ ਬਾਹਰ ਗਿਆ ਇੱਕ ਬਸ ਉਹ ਉੱਥੇ ਉੱਥੇ ਸਾਰੇ ਪੈਪ ਅੰਦਰ ਆਉਣੇ।
ਆ ਦੂਆ ਜਿਹੜਾ ਕਿਚਨ ਕਿਚਨ ਵਾਲਾ ਉਹ ਪੇਪਰ ਆ ਮਜ਼ਦੂਰ ਆ, ਉਹ ਵੀ ਮੈਂ ਕਹਿੰਦਾ ਮਿਲ ਗਿਆ ਸ਼ਾਇਦ, ਉਹ ਵੀ ਮੈਂ ਤੈਨੂੰ ਲੈ ਕੇ ਆਉਂਦਾ ਹਨਾ, ਜਿਹੜੇ ਪੁਆਇੰਟ ਛੱਡਣੇ ਆ ਹਨਾ।
ਇੱਕ ਮਿੰਟ ਆਹ ਕਰ ਲੈਂਦੇ।
ਨਾ ਨਾ ਕੋਈ ਨਹੀਂ, ਕਰ ਲਓ ਚਾਹ ਪਾਣੀ, ਚਾਹ ਪਾਣੀ ਮੈਂ ਲੈ ਕੇ ਆਇਆ ਹਨਾ। ਆ ਗਿਆ, ਆ ਗਿਆ। ਅੱਛਾ, ਇੱਧਰ ਆ ਬਾਹਰ ਤੇ ਜਾਣਾ ਪੈਪ ਆਪਣਾ ਪਾਣੀ ਵਾਲਾ, ਇੱਥੇ ਤਾਂ ਆ ਸਾਰਾ ਸੈਟਅਪ ਹੋ ਜਾਣਾ ਇੱਧਰ। ਜਿਹੜਾ ਖਲਾਰਾ ਬਹੁਤ ਪਿਆ ਪਿਆ, ਕੋਈ ਨਹੀਂ, ਹੌਲੀ ਹੌਲੀ ਸੈਟਅਪ ਸਾਰਾ ਹੋ ਜਾਣਾ।